ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦਾ ਨੌਜਵਾਨ ਸਰਹੰਦ ਫਲੋਟਿੰਗ ਰੈਸਟੋਰੈਂਟ ਵਿਖੇ ਭਾਖੜਾ ਮੇਨ ਲਾਈਨ ਦੇ ਵਿੱਚ ਗਣੇਸ਼ ਜੀ ਦੀ ਮੂਰਤੀ ਵਿਸਰਜਨ ਕਰਨ ਤੋਂ ਬਾਅਦ ਨਹਿਰ 'ਚ ਨਹਾਉਂਦੇ ਹੋਏ ਇੱਕ 17 ਸਾਲ ਨੌਜਵਾਨ ਦੀ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਜਾਣ ਦੀ ਖਬਰ ਸਾਹਮਣੇ ਆਈ ਹੈ। ਆਰਿਅਨ ਦੀ ਨਜ਼ਦੀਕੀ ਰਿਸ਼ਤੇਦਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਦੀ ਬਿੱਦੀ ਚੰਦ ਕਲੋਨੀ ਦਾ ਆਰਿਅਨ, ਜਿਸ ਦੀ ਉਮਰ 17 ਸਾਲ ਸੀ, ਕਰੀਬ 5 ਵਜੇ ਉਹ ਭਾਖੜਾ ਨਹਿਰ ਦੇ ਵਿੱਚ ਸ਼੍ਰੀ ਗਣੇਸ਼ ਜੀ ਦੀ ਮੂਰਤੀ ਵਿਸਰਜਨ ਕਰਨ ਲਈ ਲੋਕਾਂ ਦੇ ਨਾਲ ਗਿਆ ਸੀ, ਜਦੋਂ ਕਿ ਮੂਰਤੀ ਦੇ ਵਿਸਰਜਨ ਤੋਂ ਬਾਅਦ ਉਹ ਨਹਾਉਣ ਲੱਗ ਗਿਆ ਅਤੇ ਅਚਾਨਕ ਨਹਿਰ 'ਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉਹ ਰੁੜ ਗਿਆ। ਇਸ ਮੌਕੇ ਆਰਿਅਨ ਦੇ ਨਜ਼ਦੀਕੀ ਰਿਸ਼ਤੇਦਾਰਾਂ ਨੇ ਦੱਸਿਆ ਕਿ ਆਰਿਅਨ ਦੇ ਨਹਿਰ ਵਿੱਚ ਡੁੱਬਣ ਦੀ ਜਾਣਕਾਰੀ ਉਸਦੇ ਨਾਲ ਨਹਾਉਂਦੇ ਸਾਥੀਆਂ ਨੇ ਦਿੱਤੀ ਹੈ। ਉਹਨਾਂ ਕਿਹਾ ਕਿ ਨਹਿਰ ਦੇ ਵਿੱਚ ਲਾਪਤਾ ਆਰਿਅਨ ਦਾ ਫਿਲਹਾਲ ਕੋਈ ਪਤਾ ਨਹੀਂ ਚੱਲ ਸਕਿਆ ਹੈ ਅਤੇ ਪਰਿਵਾਰ ਨੌਜਵਾਨ ਪੁੱਤਰ ਦੀ ਉਡੀਕ ਦੇ ਵਿੱਚ ਆਸਵੰਦ ਹੋ ਕੇ ਬੈਠਾ ਹੈ, ਜਦਕਿ ਆਰਿਅਨ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ।
ਉਹ ਜੀ ਮੇਰਾ ਭਤੀਜਾ ਸੀਗਾ ਜੀ, ਉਹ ਮੂਰਤੀ ਵਿਸਰਜਨ ਕਰਨ ਗਿਆ ਸੀਗਾ ਤੇ ਉੱਥੇ ਮੂਰਤੀ ਕਰਕੇ ਉਹਨਾਂ ਨੇ ਉਹ ਤੋਂ ਬਾਅਦ ਨਹਾਉਣ ਲੱਗ ਗਏ ਦੋ ਤਿੰਨ ਮੁੰਡੇ ਜਾ ਕੇ ਉੱਥੇ, ਪਤਾ ਨਹੀਂ ਜੀ ਡੁੱਬ ਗਿਆ ਵਿੱਚੋਂ ਨਹਾਉਂਦਾ ਨਹਾਉਂਦਾ। ਹਾਂਜੀ, ਨਹੀਂ ਪਤਾ ਕੁਛ ਨਹੀਂ ਲੱਗਾ, ਜਾਣੀ ਪੁਲਿਸ ਥਾਣੇ ਗਏ ਵੇ ਨੇ ਘਰ ਦੇ ਸਾਰੇ, ਭਰਾ ਮੇਰਾ ਗਿਆ ਹੋਇਆ ਤੇ ਬਾਕੀ ਉਹਨਾਂ ਦੇ ਆਇਆਂ ਤੇ ਪਤਾ ਲੱਗੂ ਵੀ ਕੀ ਕਹਿੰਦੇ ਆ।
ਹਜੇ ਤੱਕ ਪਤਾ ਲੱਗਿਆ ਨਹੀਂ ਕੋਈ? ਕਿੰਨੇ ਕਿੰਨੇ ਸਮੇਂ ਦੀ ਗੱਲ ਹੈ ਜੀ, ਕਿਹੜਾ ਟਾਈਮ?
ਇਹ ਹੁਣ ਹੈ ਜੀ ਬਸ 5 ਕੁ ਵਜੇ ਦੀ ਗੱਲ ਹੋਊਗੀ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ 17ਵਾਂ ਸਾਲ ਲੱਗਾ ਜੀ।
ਘਰ ਇਤਲਾਹ ਕਿਵੇਂ ਪਤਾ ਲੱਗਿਆ?
ਘਰੇ ਜੀ ਪਤਾ ਨਹੀਂ ਭਰਜਾਈ ਬਾਅਦ ਚ ਹੋ ਗਈ, ਭਰਜਾਈ ਨੂੰ ਕਿਸੇ ਨੇ ਫੋਨ ਕੀਤਾ ਸੀ ਤਾਂ ਬਾਅਦ ਚ ਆਏ ਆ ਫਿਰ ਘਰੇ, ਇਹ ਫਿਰ ਮਗਰ ਗਏ ਨੇ, ਇਹਨਾਂ ਨੇ ਫਿਰ ਜਾ ਕੇ ਦੇਖਿਆ ਵੀ ਉਸ ਟਾਈਮ ਹੋ ਚੁੱਕਾ ਸੀ ਸਾਰਾ ਕੁਝ, ਡੁੱਬਿਆ ਹੋਇਆ ਸੀ ਕਾਕਾ ਵਿੱਚ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦਾ ਨੌਜਵਾਨ ਸਰਹੰਦ ਫਲੋਟਿੰਗ ਰੈਸਟੋਰੈਂਟ ਵਿਖੇ ਭਾਖੜਾ ਮੇਨ ਲਾਈਨ ਦੇ ਵਿੱਚ ਗਣੇਸ਼ ਜੀ ਦੀ ਮੂਰਤੀ ਵਿਸਰਜਨ ਕਰਨ ਤੋਂ ਬਾਅਦ ਨਹਿਰ 'ਚ ਨਹਾਉਂਦੇ ਹੋਏ ਇੱਕ 17 ਸਾਲ ਨੌਜਵਾਨ ਦੀ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਜਾਣ ਦੀ ਖਬਰ ਸਾਹਮਣੇ ਆਈ ਹੈ। ਆਰਿਅਨ ਦੀ ਨਜ਼ਦੀਕੀ ਰਿਸ਼ਤੇਦਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਦੀ ਬਿੱਦੀ ਚੰਦ ਕਲੋਨੀ ਦਾ ਆਰਿਅਨ, ਜਿਸ ਦੀ ਉਮਰ 17 ਸਾਲ ਸੀ, ਕਰੀਬ 5 ਵਜੇ ਉਹ ਭਾਖੜਾ ਨਹਿਰ ਦੇ ਵਿੱਚ ਸ਼੍ਰੀ ਗਣੇਸ਼ ਜੀ ਦੀ ਮੂਰਤੀ ਵਿਸਰਜਨ ਕਰਨ ਲਈ ਲੋਕਾਂ ਦੇ ਨਾਲ ਗਿਆ ਸੀ, ਜਦੋਂ ਕਿ ਮੂਰਤੀ ਦੇ ਵਿਸਰਜਨ ਤੋਂ ਬਾਅਦ ਉਹ ਨਹਾਉਣ ਲੱਗ ਗਿਆ ਅਤੇ ਅਚਾਨਕ ਨਹਿਰ 'ਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉਹ ਰੁੜ ਗਿਆ। ਇਸ ਮੌਕੇ ਆਰਿਅਨ ਦੇ ਨਜ਼ਦੀਕੀ ਰਿਸ਼ਤੇਦਾਰਾਂ ਨੇ ਦੱਸਿਆ ਕਿ ਆਰਿਅਨ ਦੇ ਨਹਿਰ ਵਿੱਚ ਡੁੱਬਣ ਦੀ ਜਾਣਕਾਰੀ ਉਸਦੇ ਨਾਲ ਨਹਾਉਂਦੇ ਸਾਥੀਆਂ ਨੇ ਦਿੱਤੀ ਹੈ। ਉਹਨਾਂ ਕਿਹਾ ਕਿ ਨਹਿਰ ਦੇ ਵਿੱਚ ਲਾਪਤਾ ਆਰਿਅਨ ਦਾ ਫਿਲਹਾਲ ਕੋਈ ਪਤਾ ਨਹੀਂ ਚੱਲ ਸਕਿਆ ਹੈ ਅਤੇ ਪਰਿਵਾਰ ਨੌਜਵਾਨ ਪੁੱਤਰ ਦੀ ਉਡੀਕ ਦੇ ਵਿੱਚ ਆਸਵੰਦ ਹੋ ਕੇ ਬੈਠਾ ਹੈ, ਜਦਕਿ ਆਰਿਅਨ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ।
ਉਹ ਜੀ ਮੇਰਾ ਭਤੀਜਾ ਸੀਗਾ ਜੀ, ਉਹ ਮੂਰਤੀ ਵਿਸਰਜਨ ਕਰਨ ਗਿਆ ਸੀਗਾ ਤੇ ਉੱਥੇ ਮੂਰਤੀ ਕਰਕੇ ਉਹਨਾਂ ਨੇ ਉਹ ਤੋਂ ਬਾਅਦ ਨਹਾਉਣ ਲੱਗ ਗਏ ਦੋ ਤਿੰਨ ਮੁੰਡੇ ਜਾ ਕੇ ਉੱਥੇ। ਪਤਾ ਨਹੀਂ ਜੀ ਡੁੱਬ ਗਿਆ ਵਿੱਚੋਂ ਨਹਾਉਂਦਾ ਨਹਾਉਂਦਾ। ਹਾਂਜੀ।
ਹਜੇ ਤੱਕ ਪਤਾ ਲੱਗਿਆ ਨਹੀਂ ਕੋਈ?
ਨਹੀਂ, ਪਤਾ ਕੁਛ ਨਹੀਂ ਲੱਗਾ, ਜਾਣੀ ਪੁਲਿਸ ਥਾਣੇ ਗਏ ਵੇ ਨੇ ਘਰ ਦੇ ਸਾਰੇ, ਭਰਾ ਮੇਰਾ ਗਿਆ ਹੋਇਆ ਤੇ ਬਾਕੀ ਉਹਨਾਂ ਦੇ ਆਇਆਂ ਤੇ ਪਤਾ ਲੱਗੂ ਵੀ ਕੀ ਕਹਿੰਦੇ ਆ।
ਕਿੰਨੇ ਕਿੰਨੇ ਸਮੇਂ ਦੀ ਗੱਲ ਹੈ ਜੀ, ਕਿਹੜਾ ਟਾਈਮ?
ਇਹ ਹੁਣ ਹੈ ਜੀ, ਬਸ 5 ਕੁ ਵਜੇ ਦੀ ਗੱਲ ਹੋਊਗੀ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ 17ਵਾਂ ਸਾਲ ਲੱਗਾ ਜੀ।
ਘਰ ਇਤਲਾਹ ਕਿਵੇਂ ਪਤਾ ਲੱਗਿਆ?
ਘਰੇ ਜੀ ਪਤਾ ਨਹੀਂ, ਭਰਜਾਈ ਬਾਅਦ ਚ ਹੋ ਗਈ, ਭਰਜਾਈ ਨੂੰ ਕਿਸੇ ਨੇ ਫੋਨ ਕੀਤਾ ਸੀ ਤਾਂ ਬਾਅਦ ਚ ਆਏ ਆ ਫਿਰ ਘਰੇ। ਇਹ ਫਿਰ ਮਗਰ ਗਏ ਨੇ, ਇਹਨਾਂ ਨੇ ਫਿਰ ਜਾ ਕੇ ਦੇਖਿਆ ਵੀ ਉਸ ਟਾਈਮ ਹੋ ਚੁੱਕਾ ਸੀ ਸਾਰਾ ਕੁਝ, ਡੁੱਬਿਆ ਹੋਇਆ ਸੀ ਕਾਕਾ ਵਿੱਚ।
ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ, Punjabi Link.